ਵੀਡੀਓ ਕਿੱਥੇ ਹੈ ਵੀਡੀਓ ਸਾਥ ਵੀਡੀਓ ਸਾਥ ਸਰਪੋਤ ਹੀ ਬੜਾ ਹੈ ਨਾ ਪੇਸ਼ੈਂਟ ਬਾਰ ਵੀਡੀਓ ਸਾਥ ਵੀਡੀਓ ਵੀਡੀਓ ਸਾਥ ਕਿੱਥੇ ਹੈ ਤੁਹਾਡੇ ਉਹ ਜਿਸਨ ਬਲੌਨ ਵਾਲਾ ਪਕੀਟ ਖਾਵਾ ਜਿਸ ਨੇ ਆਈ ਰਿਜਿਨ ਇਹ ਚਿੱਤਰ ਹੁ ਇਹ ਕਿਸੇ ਵਿਸ਼ਾ ਉਹਦਾ ਸੁਰੂ ਰੀਤੀ ਤੇ ਗਏ ਸੀ ਲੋਕ ਉਹ ਪੋਰਚ ਗਿਆ ਸੀ ਸਵੇਰ ਸੁਬਾਹ ਗਏ ਸੀ ਉਸ ਥਾਂ ਨੂੰ ਸ਼ਾਮ 5 5 6 6 ਵਜ ਜਾਂਦੇ ਪੀਡੀਪੀਓ ਸਾਹਿਬ ਟਾਈਮ ਨਾ ਕਰੇ ਚਲੇਗੇ ਸਰ ਇੱਕ ਇਹਨਾਂ ਦੇ ਵੀ ਆਂ ਜੀ ਪਹਿਲਾਂ ਆਨਲਾਈਨ ਹਾਜ਼ਰੀ ਲੱਗਦੀ ਸੀਗੀ ਇਹਨਾਂ ਨੇ ਆ ਕੇ ਤਾਂ ਆਨਲਾਈਨ ਹਾਜ਼ਰੀ ਬੰਦ ਕਰਾਤੀ ਆ ਆ ਵੇਖੋ ਜੇ ਵੀ ਲੱਗਿਆ ਹੋਇਆ ਹੈ ਪਰ ਇਹ ਬੰਦ ਪਿਆ ਆ ਆਨਲਾਈਨ ਹਾਇਰੀ ਨੈਮੋਟ੍ਰਿਕ ਇਹਨੂੰ ਸਟਾਰਟ ਕਰਾਓ ਬੰਦ ਪਿਆ ਜੀ ਇਹ ਬਾਇਓਮੈਟ੍ਰਿਕ ਪਹਿਲਾਂ ਹਾਇਰੀ ਬਾਇਓਮੈਟ੍ਰਿਕ ਲੱਗਦੀ ਸੀ ਜੀ ਬੀਡੀਪਾ ਸਾਹਿਬ ਤੁਸੀਂ ਘਰੇ ਕਿਉਂ ਚਲੇ ਗਏ ਨਹੀਂ ਇਹ ਗੱਲ ਨਹੀਂ ਹੁੰਦੀ ਬੀਡੀਪਾ ਸਾਹਿਬ ਤੁਸੀਂ 2 ਦਿਨ ਹੋ ਗਏ ਦਫਤਰ ਨਹੀਂ ਬੈਠ ਰਹੇ ਤੁਹਾਨੂੰ ਕੱਲ ਸਾਰਾ ਦਿਨ ਸਰਪੰਚ ਲੱਭਦੇ ਰਹੇਗੇ ਕੰਮ ਕਰਾਉਣ ਲਈ ਸਾਈਨ ਕਰਾਉਣ ਲਈ ਅਲਮਾਸ ਨੇ ਤੁਹਾਨੂੰ ਲੱਭਿਆ ਉਹ ਗੈਸਟਰ ਤੁਸੀਂ ਰੈਸਟ ਕਰ ਰਹੇ ਸੀ ਅੱਜ 3:00 ਸਵਾ 3 ਦਾ ਟਾਈਮ ਹੈ ਅਸੀਂ ਆਏ ਆ ਏਡੀਸ ਜਾਬ ਦੇ ਇਕੱਠੇ ਆਏ ਆ ਇੱਥੇ ਤੁਸੀਂ ਐ ਨਹੀਂਗੇ ਸਰਪੰਚ ਪੰਚਾਇਤਾ ਕੰਮ ਕਰਨ ਵਾਲੇ ਬੈਠੇ ਨੇ ਐਨ ਇਹ ਥੋੜਾ ਸਿਸਟਮ ਚੋਂ ਦਾ ਕਰਨ ਦਾ ਰਾਜ ਬਣਾਈ ਬੈਠੇ ਹੋ ਜੀ ਤਾਂ ਠੀਕ ਹੈ ਜੀ ਤੁਹਾਡੀ ਤਰੀਕ ਚੱਲੇਗੀ ਤਰੀਕ ਤੁਸੀਂ ਜਾਏ ਉਸ ਤੋਂ ਬਾਅਦ ਦਫਤਰ ਤਾਂ ਹੋਣਾ ਤੁਸੀਂ ਸਵਾ 3 ਵਜੇ ਤੁਸੀਂ ਫਿਰਦੇ ਹੋ ਕਿੱਧਰ ਆਪਦੇ ਘਰ ਵਾਲੇ ਪਾਸੇ ਨਹੀਂ ਜੀ ਇਹ ਨਹੀਂ ਸਿਸਟਮ ਚੱਲਣਾ ਐਡੀ ਸੀ ਸਾਹਿਬ ਜੀ ਇਹਨਾਂ ਦੇ ਨਾਲ ਐਕਸ਼ਨ ਲੋ ਕਿਹੜਾ ਲੈਣਾ ਹੈ ਕੋਈ ਨਹੀਂ ਮੈਂ ਗਲਤ ਗੱਲ ਐਵੇਂ ਨਹੀਂ ਤਿੰਨ ਦਿਨ ਹੋ ਗਏ ਖੱਜਲ ਖਵਾਰ ਹੋਈ ਜਾਂਦੇ ਸਰਪੰਚ ਪੰਚਾਇਤਾਂ ਤੋਂ ਇਹਦਾ ਘਰ ਦਾ ਰਾਜ ਬਣਾਈ ਬੈਠੇ ਹੋ ਨਾ ਜਿੰਨਾ ਬਿਲਕੁਲ ਨਹੀਂ ਦਫ਼ਤਰ ਹੈਗੇ ਤੁਸੀਂ ਸੁਪਰਡੈਂਟ ਸਾਹਿਬ ਨੂੰ ਤੁਸੀਂ ਕਿਹਾ ਘਰ ਚਲੇਗੇ ਨਾ ਸੁਪਰਡੈਂਟ ਸਾਹਿਬ ਤੁਹਾਨੂੰ ਕੀ ਕਿਹਾ ਘਰ ਚਲੇਗੇ ਦੇਨੋ ਦੇ ਖਲਾਬਨਾ ਇੱਕ ਨਾ ਬਣਾਓ ਇਹਨੂੰ ਲਾਈਟ ਨਟ ਖਿਆ ਜੀ ਆਪਦੇ ਵੱਲੋਂ ਨਾ ਲਿਖ ਕੇ ਚੰਗੀ ਤਰ੍ਹਾਂ ਸਸਪੈਂਡ ਕਰਵਾ ਕੇ ਕਰੇ ਪਿਠਾਓ ਜੇ ਬੰਦੇ ਆ ਇਹ ਸਰ ਕੋਡ ਨਿਕਲਣਾ ਹੈ ਵੀਡੀਓ ਦੱਸਦਾ ਤੇ ਸਾਰੇ ਇਹਦੀ ਵਜ੍ਹਾ ਨਾਲ ਇਹਦੀ ਸਾਹ ਡੀਸੀ ਸਾਹ ਮਤਲਬ ਸਾਰੇ ਕੰਮ ਵਧੀਆ ਕਰ ਰਹੇ ਨੇ ਇੱਕ ਬੰਦਾ ਹੈ ਲੈ ਕਿਸੇ ਦੀ ਸੁਣਨ ਨੂੰ ਕੋਈ ਤਿਆਰ ਨਹੀਂ ਸਾਰਾ ਸੀ ਤੁਹਾਡੇ ਕੋਲ ਗਿਆ ਸੀ ਇਹ ਮਕਾਨ ਨਹੀਂ ਕਰ ਰਿਹਾ ਅਜੇ ਤੱਕ ਨਹੀਂ ਇਸ ਬੰਦੇ ਨੇ ਕੀਤਾ ਸਰ ਅਸੀਂ ਇਹ ਤਾਂ ਤੁਹਾਨੂੰ ਪ੍ਰੂਫ ਦੇ ਦੇਈ ਹੈ ਨਾ ਵੀ ਸਰ ਆਹ ਜਿਹੜੇ ਇੰਨੇ ਨੇ ਪੈਸੇ ਲੈ ਕੇ ਕਰ ਰਿਹਾ ਹੈ ਤੇ ਜਿਹੜੇ ਸਹੀ ਹੈ ਬਿਲਕੁਲ ਨਹੀਂ ਕਰ ਰਿਹਾ ਅਸੀਂ ਵਿਦ ਪ੍ਰੂਫ ਇਹ ਦੇ ਸਕਨੇ ਸਭੀ ਕੋਈ ਸਰ ਮਕਾਨਾ ਦੇ ਤਾਂ ਅਸੀਂ ਇਹਨਾਂ ਨੂੰ ਕਿੰਨੀ ਵਾਰੀ ਬਲ ਹਫ਼ਤੇ ਜੀ ਦੋ ਤਿੰਨ ਹਾਂਜੀ ਅਮਿਲ ਸਾਹਿਬ ਅੱਜ ਤੁਸੀਂ ਵੀਡੀਓ ਦਫ਼ਤਰ ਅਚਾਨਕ ਪਹੁੰਚੇ ਹੋ ਕੀ ਕੀ ਦੇਖਿਆ ਗਿਆ ਇੱਥੇ ਜੀ ਖੋ ਮੇਰੇ ਜੋ ਹਲਕਾ ਫਾਜ਼ਲ ਕਾ ਦੇ ਵਿੱਚ ਜਿਹੜੇ ਸਾਡੇ ਸਰਪੰਚ ਸਾਹਿਬ ਆੜ ਨੇ ਔਰ ਜੋ ਲੋਕ ਇੱਥੇ ਆ ਰਹੇ ਨੇ ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਸੀ ਇਹਨਾਂ ਦੀ ਸ਼ਿਕਾਇਤ ਸੀ ਕਿ ਬੀ ਡੀ ਪੀ ਉਹ ਜਿਹੜੇ ਫਾਜ਼ਿਲ ਕਾ ਦੇ ਨੇ ਨਿਰਮਲ ਸਿੰਘ ਜੀ ਉਹ ਬੈਠਦੇ ਨਹੀਂ ਦਫ਼ਤਰ ਕੋਈ ਵੀ ਕੰਮ ਕਰਵਾਉਣ ਲਈ ਆਉਂਦਾ ਹੈ ਤਾਂ ਉਹ ਦਫ਼ਤਰ ਹਾਜ਼ਰ ਨਹੀਂ ਹੁੰਦੇ ਤਾਂ ਜਦੋਂ ਅਸੀਂ ਹੁਣ ਮੈਂ ਏ ਡੀ ਸੀ ਡੀ ਸਾਹਿਬ ਨੂੰ ਨਾਲ ਲੈ ਕੇ ਇੱਥੇ ਜਦੋਂ ਪਹੁੰਚਿਆ ਚੈਕਿੰਗ ਕੀਤੀ ਤਾਂ ਵਾਕਿਆ ਦਫ਼ਤਰ ਦੇ ਵਿੱਚ ਨਹੀਂ ਸੀ ਜਦੋਂ ਉਹਨਾਂ ਦੇ ਸੁਪਰਡੈਂਟ ਸਾਹਿਬ ਨੇ ਉਹਨਾਂ ਨੂੰ ਕਾਲ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਬੀ ਡੀ ਪੀ ਸਾਹਿਬ ਦਾ ਕਿ ਮੈਂ ਕਰ ਚਲਾ ਗਿਆ ਵੇਖੋ ਸਬਾਤਿੰਦਾ ਟਾਈਮ ਹੈ ਤੇ ਇਸ ਟਾਈਮ ਜਿਹੜਾ ਲੋਕਾਂ ਦੇ ਕੰਮ ਕਰ ਕਰਨ ਦਾ ਟਾਈਮ ਹੁੰਦਾ ਆਫਿਸ ਵਿੱਚ ਬੈਠ ਕੇ ਇਸ ਟਾਈਮ ਕਿਸੇ ਨੇ ਘਰੇ ਚਲੇ ਜਾਣਾ ਅਫਸਰ ਨੂੰ ਵੇਖੋ ਇਹ ਗਲਤ ਗੱਲ ਹੈ ਤਾਂ ਮੈਂ ਏਡੀਸੀ ਸਾਹਿਬ ਨੂੰ ਨਾਲ ਲੈ ਕੇ ਆਇਆ ਉਹਨਾਂ ਨੇ ਆਪ ਚੈੱਕ ਕੀਤਾ ਤਾਂ ਹੁਣ ਏਡੀਸੀ ਸਾਹਿਬ ਜਿਹੜੀ ਉਹਨਾਂ ਦੇ ਖਿਲਾਫ ਰਿਪੋਰਟ ਬਣਾ ਕੇ ਸਾਡੇ ਡਾਇਰੈਕਟਰ ਸਾਹਿਬ ਨੂੰ ਪੰਚਾਇਤ ਵਿਭਾਗ ਦੇ ਨਾਲ ਭੇਜਣਗੇ ਤੇ ਮੇਰੀ ਮੰਤਰੀ ਸਾਹਿਬ ਨਾਲ ਵੀ ਗੱਲ ਹੋ ਗਈ ਹੈ ਮੰਤਰੀ ਸਾਹਿਬ ਜੀ ਨੇ ਕਿਹਾ ਵੀ ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਲੋਕਾਂ ਨੂੰ ਸਾਡੇ ਪੰਚਾਇਤਾਂ ਨੂੰ ਖੱਜਲ ਖਵਾਰ ਹੋਣਾ ਪਵੇ ਮંત્રી ਸਾਹਿਬ ਜੀ ਨਾਲ ਹੁਣੇ ਫੋਨ ਤੇ ਗੱਲ ਹੋਈ ਹੈ ਔਰ ਉਹ ਰਿਪੋਰਟ ਜਿਹੜੀ ਹੈ ਮੰਗਵਾਰੇ ਨੇ ਔਰ ਉਹਨਾਂ ਤੇ ਜੋ ਬਣਦੀ ਕਾਰਵਾਈ ਹੈ ਵਿਭਾਗ ਵੱਲੋਂ ਬੀਡੀਪੀਓ ਜਿਹੜੇ ਫਾਜ਼ਿਲ ਕਰਨੇ ਉਹਨਾਂ ਦੇ ਖਿਲਾਫ ਕਰਨ ਜਾ ਰਹੇ ਹੈ